ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਤੁਹਾਨੂੰ ਉਹ ਮਹਾਨ ਸ਼ਖਸੀਅਤ ਜੋ ਕਿ ਡਿਬਲੂਗੜ੍ਹ ਦੀ ਜੇਲ੍ਹ 'ਚ ਬੈਠਾ ਆ, ਉਹਦੀ ਇੱਕ ਤੁਹਾਨੂੰ ਮੈਂ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਮੁੰਡਾ ਚੱਲ ਡਬਈਓਂ ਆਇਆ ਵਿੱਚ ਪੰਜਾਬ ਦੇ, ਆ ਕੇ ਇੱਥੇ ਉਸਨੇ ਭੰਡਣ ਬਣਾਈ। ਮੁੰਡਾ ਚੱਲ ਡਬਈਓਂ ਆਇਆ ਵਿੱਚ ਪੰਜਾਬ ਦੇ, ਆ ਕੇ ਇੱਥੇ ਉਸਨੇ ਅਲੱਗ ਪਛਾਣ ਬਣਾਈ। ਪਹਿਲਾਂ ਆਪ ਗੁਰੂ ਲੜ ਲੱਗਿਆ ਅਨੰਦਪੁਰ ਜਾ ਕੇ ਓਏ, ਪਹਿਲਾਂ ਆਪ ਗੁਰੂ ਲੜ ਲੱਗਿਆ ਅਨੰਦਪੁਰ ਜਾ ਕੇ ਓਏ, ਫੇਰ ਨੌਜਵਾਨਾਂ ਨੂੰ ਹੈ ਲੜ ਗੁਰਾਂ ਦੇ ਲਾਏ। ਪੁੱਤਰ ਨਸ਼ਿਆਂ ਦੇ ਨਾਲ ਮਰਦੇ ਸੀ ਜੋ ਮਾਵਾਂ ਦੇ, ਪੁੱਤਰ ਨਸ਼ਿਆਂ ਦੇ ਨਾਲ ਲੜਦੇ ਸੀ ਜੋ ਮਾਵਾਂ ਦੇ, ਗਲ ਨਾਲ ਉਹਨਾਂ ਨੂੰ ਜਾਂਦਾ ਸੀ ਉਹ ਲਾਏ, ਗਲ ਨਾਲ ਲਾਣਾ ਸੀ ਉਹ ਉਹਨਾਂ ਨੂੰ ਹੈ ਲਾਏ। ਨਸ਼ਿਆਂ ਛੱਡ ਕੇ ਦੱਸਦਾ ਰਸਤਾ ਅਣਖ ਜ਼ਮੀਰਾਂ ਨੂੰ, ਨਸ਼ਿਆਂ ਛੱਡ ਕੇ ਜਾ ਦੱਸਦਾ ਰਸਤਾ ਅਣਖ ਜ਼ਮੀਰਾਂ ਨੂੰ, ਤਾਂ ਉਹ ਵਿੱਚ ਸੁਰੱਖਿਆ ਜਾਂਦਾ ਸੀ ਉਹ ਆਏ। ਕਹਿੰਦਾ ਸਰਕਾਰਾਂ ਕਰਦੀਆਂ ਸਹਿਣ ਸੱਚ ਦੀਆਂ, ਉਹਨਾਂ ਮੁੱਢ ਤੋਂ ਇੱਥੇ ਸੱਚ ਦੀ ਆਵਾਜ਼ ਦਬਾਏ। ਤਾਈਓਂ ਸਰਕਾਰਾਂ ਦੀ ਅੱਖਾਂ ਵਿੱਚ ਉਹ ਰੜਕ ਗਿਆ, ਤਾਈਓਂ ਸਰਕਾਰਾਂ ਦੀ ਅੱਖ ਦੇ ਵਿੱਚ ਉਹ ਰੜਕ ਗਿਆ। ਫਿਰ ਸਰਕਾਰਾਂ ਦੇ ਉੱਤੇ NS ਲਾਏ, ਫਿਰ ਸਰਕਾਰਾਂ ਨੇ ਉਸ ਤੇ NS ਹੈ ਲਾਏ। ਕਹਿੰਦਾ ਡਿਬਲੂਗੜ੍ਹ ਦੀ ਜੇਲ੍ਹ 'ਚ ਪਾਤਾ ਭਾਊ ਨੂੰ, ਕਹਿੰਦਾ ਡਿਬਲੂਗੜ੍ਹ ਦੀ ਜੇਲ੍ਹ 'ਚ ਪਾਤਾ ਭਾਊ ਨੂੰ, ਸਾਥੀ ਨਾਲ ਦਿਆਂ ਨੂੰ ਇਹੋ ਸਜ਼ਾ ਸੁਣਾਈ, ਸਾਥੀ ਨਾਲ ਦਿਆਂ ਨੂੰ ਇਹੋ ਸਜ਼ਾ ਸੁਣਾਈ।